ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਗਿੱਲੀ ਗਰਮੀ ਸ਼ੁਰੂ ਹੋ ਗਈ ਹੈ। ਇਹ ਤਿੰਨ ਮਹੀਨੇ ਆ ਜਿਹੜੇ ਬਹੁਤ ਸਾਰੇ ਪਸ਼ੂ ਜਿਹੜੇ ਹੈਗੇ ਹੁਣ ਡਰਾਈ ਫੇ ਫੇਜ਼ ਦੇ ਵਿੱਚ ਹੁੰਦੇ ਆ। ਮਤਲਬ ਕਿ ਝੋਟੀਆਂ ਵਹਿੜੀਆਂ ਜਿਹੜੀਆਂ ਹੈਗੀਆਂ, ਪਹਿਲੀ ਵਾਰ ਜਿਨ੍ਹਾਂ ਨੇ ਸੂਆ ਦੇਣਾ ਹੈ, ਉਹਨਾਂ 'ਚ ਇੱਕ ਸਮੱਸਿਆ ਆਉਂਦੀ ਹੈ ਵੀ ਦੁੱਧ ਬਹੁਤ ਜਲਦੀ ਲਾਹ ਲੈਂਦੀਆਂ। ਕਈ ਬੰਦੇ ਮੈਨੂੰ ਦੱਸਦੇ ਵੀ ਚੌਥੇ ਪੰਜਵੇਂ ਮਹੀਨੇ ਵੀ ਦੁੱਧ ਲਾਹੁਣਾ ਸ਼ੁਰੂ ਕਰ ਦਿੰਦੇ ਆ ਝੋਟੀਆਂ ਵਹਿੜੀਆਂ। ਇਹ ਇੱਕ ਬਹੁਤ ਗੰਭੀਰ ਮਸਲਾ ਹੈ। ਲੋਕੀ ਕੀ ਕਰਦੇ ਆ ਵੀ ਠੰਡੇ ਟੀਕੇ ਲਾਈ ਜਾਂਦੇ ਆ। ਠੰਡੇ ਟੀਕੇ ਦਾ ਹੱਲ ਨਹੀਂ ਹੈਗਾ। ਪਹਿਲਾਂ ਕਾਰਨ ਸਮਝੋ, ਫਿਰ ਇਹਦਾ ਇਲਾਜ ਸਮਝੋ। ਜਿਹੜੀਆਂ ਝੋਟੀਆਂ ਵਹਿੜੀਆਂ ਨੂੰ ਲੋਕੀ ਕੀ ਕਰਦੇ ਆ ਵੀ ਜ਼ਿਆਦਾ ਪ੍ਰੋਟੀਨ ਵਾਲੀ FEED ਦਿੰਦੇ ਆ, ਉਹਨਾਂ 'ਚ ਇਹ ਸਮੱਸਿਆ ਬਹੁਤ ਜ਼ਿਆਦਾ ਦੇਖੀ ਜਾਂਦੀ ਹੈ ਵੀ ਅਸੀਂ ਪੂਰੀ ਸੇਵਾ ਕਰ ਰਹੇ ਹਾਂ ਰੱਜ ਕੇ, ਉੱਥੇ ਨਾਲ ਮੱਕੀ ਦਾ ਅਚਾਰ ਵੀ ਚੱਲ ਰਿਹਾ, ਉੱਥੇ ਇਹ ਸਮੱਸਿਆ ਬਹੁਤ ਜ਼ਿਆਦਾ ਦੇਖੀ ਜਾਂਦੀ ਹੈ। ਦੂਜੀ ਗੱਲ, ਜਿੱਥੇ ਝੋਟੀਆਂ ਵਹਿੜੀਆਂ ਨੂੰ FEED ਵਧੀਆ ਪੈ ਰਹੀ ਹੈ, ਪਾਣੀ ਪੂਰਾ ਨਹੀਂ ਮਿਲ ਰਿਹਾ ਹੈਗਾ, ਉੱਥੇ ਸਮੱਸਿਆ ਇਹ ਹੋਰ ਵੀ ਜ਼ਿਆਦਾ ਦੇਖੀ ਜਾਂਦੀ ਹੈ। ਤੀਜੀ ਗੱਲ ਇਹ ਹੈ ਵੀ ਸਮੱਸਿਆ ਉੱਥੇ ਜ਼ਿਆਦਾ ਦੇਖੀ ਜਾਂਦੀ ਹੈ ਜਿੱਥੇ ਤੂੜੀ ਦੇ ਵਿੱਚ ਪ੍ਰੋਬਲਮ ਹੈ। ਤੂੜੀ ਗਿੱਲੀ ਹੈ, ਕਾਲੀ ਹੈ, ਜਾਲਾ ਪਿਆ ਹੋਇਆ ਤੂੜੀ ਦੇ ਵਿੱਚ, ਡਲੇ ਬਣੇ ਹੋਏ ਹੈ। ਸੋ ਹੱਲ ਕੀ ਹੈ? ਹੱਲ ਇਹੀ ਹੈ ਜਿਹੜਾ ਕਾਰਨ ਹੈ ਇਹਦਾ। ਪਹਿਲੀ ਗੱਲ ਇਹੀ ਹੈ, FEED ਤੁਰੰਤ ਅਸੀਂ ਬੰਦ ਕਰਨੀ ਹੈ। ਕਦੇ ਵੀ ਪੱਠੇ ਨਹੀਂ ਬੰਦ ਕਰਨੇ। ਅਚਾਰ ਤੁਸੀਂ ਘਟਾ ਸਕਦੇ ਹੋ ਪਰ ਅਚਾਰ ਨਹੀਂ ਬੰਦ ਕਰਨਾ, ਪਰ ਤੂੜੀ ਵੱਲ ਨਿਗਾਹ ਜ਼ਰੂਰ ਮਾਰਨੀ ਹੈ। ਜੇ ਤੂੜੀ ਗਿੱਲੀ ਹੈ, ਕਾਲੀ ਹੈ, ਡਲੇ ਬਣੇ ਪਏ ਹੈ, ਜਾਲਾ ਪਿਆ ਹੋਇਆ, ਤਾਂ ਤੂੜੀ ਜ਼ਰੂਰ ਬੰਦ ਕਰਨੀ ਹੈ। ਗਲਤੀ ਲੋਕ ਕੀ ਕਰਦੇ ਆ ਵੀ ਤੂੜੀ ਇਕੱਲੇ ਪੱਠੇ ਬੰਦ ਕਰਕੇ ਤੂੜੀ ਤੇ ਪਾ ਦਿੰਦੇ ਆ। ਦੇਖੋ, ਤੂੜੀ ਦੇ ਵਿੱਚ ਤਾਂ ਇੱਕ ਤਾਂ ਪਹਿਲਾਂ ਹੀ ਪ੍ਰੋਬਲਮ ਹੁੰਦੀ ਹੈ, ਬਰਸਾਤਾਂ ਪਹਿਲਾਂ ਵੀ ਇੱਕ ਦੋ ਹੋ ਚੁੱਕੀਆਂ, ਤੂੜੀ ਗਿੱਲੀ ਗੁੱਲੀ ਆਮ ਹੀ ਹੋ ਜਾਂਦੀ ਹੈ। ਨਾ ਵੀ ਗਿੱਲੀ ਹੋਈ ਹੋਵੇ, ਮਿੱਟੀ ਘੱਟਾ ਜਾਲਾ ਤੂੜੀ 'ਚ ਆਮ ਹੁੰਦਾ ਹੀ ਹੈ। ਤੂੜੀ ਦੀ ਕੁਆਲਿਟੀ ਨਾ ਪਹਿਲਾਂ ਵਾਲੀ ਹੈਗੀ, ਨਾ ਪਹਿਲਾਂ ਵਾਲੀ ਹੋਣੀ ਹੈ। ਸੋ ਉਹਦੇ ਨਾਲ ਕੀ ਹੁੰਦਾ, ਇੱਕ ਤਾਂ ਪਸ਼ੂ 'ਚ ਪਾਣੀ ਦੀ ਕਮੀ ਹੋਰ ਜ਼ਿਆਦਾ ਹੋ ਜਾਂਦੀ ਹੈ। ਸੋ ਪਾਣੀ ਦੀ ਕਮੀ ਹੋਣ ਨਾਲ ਤੁਹਾਨੂੰ ਪਤਾ ਵੈਸੇ ਇਸ ਮੌਸਮ ਦੇ ਵਿੱਚ ਪ੍ਰੋਬਲਮ ਬਹੁਤ ਜ਼ਿਆਦਾ ਹੁੰਦੀ ਹੈ। ਸੋ ਪੱਠੇ, ਸਾਈਲੇਜ ਜਿਹੜਾ ਹੈਗਾ, ਮੱਕੀ ਦਾ ਅਚਾਰ ਹੈ, ਉਹ ਦੇਣਾ ਹੀ ਦੇਣਾ, ਪਰ ਸਾਈਲੇਜ ਦੀ ਮਾਤਰਾ ਘਟਾ ਸਕਦੇ ਹੋ। ਮੰਨ ਲਓ ਪੰਜ ਸੱਤ ਦਸ ਕਿਲੋ ਤੱਕ ਸਾਈਲੇਜ ਦੇ ਸਕਦੇ ਹੋ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ। ਦੂਜੀ ਗੱਲ ਇਹ ਹੈ ਵੀ ਇਹ ਪਸ਼ੂਆਂ ਨੂੰ ਤੁਸੀਂ ਇਹ ਦੇਖਣਾ ਹੈ ਵੀ ਇਹਨਾਂ ਦਾ ਹਾਜ਼ਮਾ ਸਹੀ ਰਵੇ। ਉਹਦੇ ਵਾਸਤੇ ਬਫਰ, ਸੌ ਗ੍ਰਾਮ ਬਫਰ ਕੋਈ ਵੀ ਵਧੀਆ ਕੰਪਨੀ ਦਾ ਲੈ ਲਓ, ਨਾਲ ਦਸ ਗ੍ਰਾਮ ਲਾਈਵ ਯੀਸਟ ਔਰ ਨਾਲ ਤੁਸੀਂ ਜਿਹੜਾ ਹੈਗਾ ਕਾਲਾ ਨਮਕ, ਪੱਚੀ ਤੋਂ ਤੀਹ ਗ੍ਰਾਮ ਕਾਲਾ ਨਮਕ ਜਿਹੜਾ ਹੈਗਾ ਉਹ ਦੇ ਸਕਦੇ ਹੋ। ਇਹ ਤੋਂ ਇਲਾਵਾ ਜਿਹੜੇ ਪਸ਼ੂਆਂ 'ਚ ਜ਼ਿਆਦਾ ਪ੍ਰੋਬਲਮ ਹੈ, ਜਿਹੜੇ ਪਸ਼ੂ ਲਾਲਾਂ ਬਹੁਤ ਜ਼ਿਆਦਾ ਸਿੱਟਦੇ ਆ, ਉਹਨਾਂ 'ਚ ਪੋਟਾਸ਼ੀਅਮ ਕਲੋਰਾਈਡ ਜਿਹੜਾ ਹੈਗਾ, ਪੋਟਾਸ਼ੀਅਮ ਕਲੋਰਾਈਡ ਇਹ FEED ਫੈਕਟਰੀਆਂ 'ਚ ਮਿਲ ਜਾਂਦਾ ਹੈ, ਉਹ ਤੁਸੀਂ ਪੰਜਾਹ ਸੱਠ ਗ੍ਰਾਮ ਰੋਜ਼ ਦਾ ਦੇ ਸਕਦੇ ਹੋ। ਬਹੁਤ ਹੀ ਵਧੀਆ ਰਿਜ਼ਲਟ ਮਿਲਣਗੇ। ਇਹਦੇ ਨਾਲ ਤੁਸੀਂ ਜੇ ਇੰਨਾ ਕੁਝ ਕਰਨ ਤੋਂ ਬਾਅਦ ਜਿਹੜਾ ਪ੍ਰੋਜੈਸਟਰੋਨ ਦਾ ਟੀਕਾ, ਉਹ ਤੁਸੀਂ ਜੇ ਲਾਓਗੇ ਫੇਰ ਤੁਹਾਨੂੰ ਫਾਇਦਾ ਹੋਊਗਾ। ਕੋਸ਼ਿਸ਼ ਕਰੋ ਇਹ ਸਾਰਾ ਕੁਝ ਕਰੋ, ਕਿਉਂਕਿ ਲੋਕੀ ਕੀ ਹੈ, ਇੱਕ ਦੂਜੇ ਨਾਲ ਸਲਾਹਾਂ ਕਰੀ ਜਾਂਦੇ ਆ, ਤੀਰ ਤੁੱਕੇ ਨਾਲ ਅਸੀਂ ਪ੍ਰੋਜੈਸਟਰੋਨ ਲਾਈ ਜਾਂਦੇ ਆ, ਉਹ ਵੀ ਪੈਸੇ ਦੀ ਬਰਬਾਦੀ। ਔਰ ਜਦੋਂ ਵੀ ਪ੍ਰੋਜੈਸਟਰੋਨ ਲਾਉਣਾ ਤੁਸੀਂ ਤਿੰਨ ਤਿੰਨ ਦਿਨਾਂ ਪਿੱਛੋਂ ਰਿਪੀਟ ਜ਼ਰੂਰ ਕਰਨਾ। ਪ੍ਰੋਜੈਸਟਰੋਨ ਦੇਖੋ ਆਪ ਲਿਆ ਕੇ ਲਾਓ, ਤੁਹਾਨੂੰ ਕਾਫੀ ਸਸਤਾ ਪੈ ਜਾਊਗਾ ਬਾਜ਼ਾਰ ਦੇ ਵਿੱਚੋਂ, ਤੁਸੀਂ ਇਕੱਠੇ ਚਾਰ ਪੰਜ ਟੀਕੇ ਲਿਆਓਗੇ। ਫਰਕ ਤੁਹਾਨੂੰ ਤਾਂ ਹੀ ਪੈਣਾ ਜੇ ਤੁਸੀਂ ਤਿੰਨ ਤਿੰਨ ਦਿਨਾਂ ਬਾਅਦ, ਬਲਕਿ ਪਹਿਲਾ ਟੀਕਾ ਲਾ ਕੇ ਤੀਜੇ ਦਿਨ ਤੁਸੀਂ ਉਹਨੂੰ ਰਿਪੀਟ ਕਰੋ, ਫਿਰ ਦੋ ਦਿਨ ਛੱਡ ਕੇ ਫੇਰ ਰਿਪੀਟ ਕਰੋ, ਫਿਰ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲਣਗੇ। ਔਰ FEED ਜਿਹੜੀ ਹੈਗੀ ਤੁਸੀਂ ਬੰਦ ਕਰ ਸਕਦੇ ਹੋ, ਇੱਕ ਵਾਰੀ ਮਿਨਰਲ ਮਿਕਸਚਰ ਵੀ ਬੰਦ ਕਰ ਦਿਓ ਤੇ ਜਦੋਂ ਹਵਾਨਾ ਥੋੜ੍ਹਾ ਜਿਹਾ ਸੁੱਕਣਾ ਸ਼ੁਰੂ ਹੋ ਜੇ ਉਦੋਂ ਤੁਸੀਂ ਜਿਹੜਾ ਹੈਗਾ ਮਿਨਰਲ ਮਿਕਸਚਰ ਦੁਬਾਰਾ ਸ਼ੁਰੂ ਕਰ ਸਕਦੇ ਹੋ। ਜ਼ਰੂਰੀ ਗੱਲ ਕੀ ਹੈ, ਚਾਰੇ ਥਣਾਂ 'ਚ ਦੇਖ ਲਓ ਵੀ ਚੇਪਾ ਹੈਗਾ ਪ੍ਰੋਪਰ, ਇਹ ਤਾਂ ਨਹੀਂ ਹੈਗਾ ਕਿਤੇ ਗੂੰਦ, ਮਤਲਬ ਕਿ ਗੂੰਦ ਹੈਗੀ ਪ੍ਰੋਪਰ, ਪਾਣੀ ਬਣ ਗਿਆ ਹੋਵੇ। ਜਿੱਥੇ ਪਾਣੀ ਬਣਨਾ ਸ਼ੁਰੂ ਹੋ ਗਿਆ ਉੱਥੇ ਪਸ਼ੂ ਦਾ ਸੀ ਵੀ ਸੀ ਟੈਸਟ ਕਰਾਓ। ਇਹ ਪਸ਼ੂਆਂ ਦੇ ਵਿੱਚ ਜੇ T L C D L C ਵਧਿਆ ਆਉਂਦਾ ਤਾਂ ਐਂਟੀਬਾਇਓਟਿਕ ਦੀ ਲੋੜ ਪਊਗੀ, ਕਿਉਂਕਿ ਕਈ ਵਾਰੀ ਕੀ ਹੁੰਦਾ, ਪਹਿਲੇ ਸੂਏ ਹੀ ਝੋਟੀਆਂ ਵਹਿੜੀਆਂ ਦੇ ਥਣ ਜਿਹੜੇ ਆ ਸੂਣ ਤੋਂ ਪਹਿਲਾਂ ਮਰ ਜਾਂਦੇ ਆ। ਅਕਸਰ ਅਸੀਂ ਇਹ ਕਹਿੰਦੇ ਆ ਇਹਨਾਂ ਪਸ਼ੂਆਂ ਦੇ ਵਿੱਚ ਬਹੁਤ ਵਧੀਆ ਜਿਹੜਾ ਐਂਟੀਬਾਇਓਟਿਕ ਹੈ ਉਹ ਐਂਡਰੋਫਲੋਕਸਾਸਿਨ ਹੈ। ਐਂਡਰੋਫਲੋਕਸਾਸਿਨ ਜਿਹੜਾ ਹੈਗਾ ਤੁਸੀਂ ਤੀਹ ਚਾਲੀ ਐਮ ਐਲ ਰੋਜ਼ ਦਾ ਚਾਰ ਪੰਜ ਦਿਨ ਵਾਸਤੇ ਲਾ ਸਕਦੇ ਹੋ, ਬਹੁਤ ਵਧੀਆ ਰਿਜ਼ਲਟ ਮਿਲਦੇ ਆ। ਬਾਕੀ ਤੁਸੀਂ ਆਪਣੇ ਮਾਹਰ ਦੀ ਵੀ ਸਲਾਹ ਲੈ ਸਕਦੇ ਵੀ ਖੂਨ ਦੀ ਕਮੀ ਤਾਂ ਨਹੀਂ ਹੋਈ ਹੈ ਨਾ, ਪਲਾਜ਼ਮਾ ਜਿਹੜਾ ਪੀਲੀਆ ਰੋਗ ਹੈ ਉਹ ਤਾਂ ਨਹੀਂ ਹੈਗਾ, ਬੁਖਾਰ ਤਾਂ ਨਹੀਂ ਹੋ ਰਿਹਾ। ਗਰਮੀ ਤੋਂ ਬਚਾਉਣਾ ਵੀ ਜ਼ਰੂਰੀ ਹੈ, ਕਿਉਂਕਿ ਬਹੁਤ ਸਾਰੇ ਪਸ਼ੂਆਂ 'ਚ ਜਦੋਂ ਦੁੱਧ ਉਤਰਨਾ ਸ਼ੁਰੂ ਹੋ ਜਾਂਦਾ ਹੈ ਜਾਂ ਪਸ਼ੂ ਜਲਦੀ ਸੂੰਦੇ ਆ, ਉਹ ਗਰਮੀ ਦਾ ਜਿਹੜਾ ਸਮਰ ਸਟ੍ਰੈਸ ਹੈ, ਸਮਰ ਸਟ੍ਰੈਸ ਕਰਕੇ ਜ਼ਿਆਦਾ ਗਰਮੀ ਦੇ ਤਣਾਅ ਕਰਕੇ ਵੀ ਪਸ਼ੂ ਬਹੁਤ ਜਲਦੀ ਸੂ ਪੈਂਦੇ ਆ। ਇਹ ਬਹੁਤ ਵੱਡਾ ਮਸਲਾ ਹੈ। ਅਸੀਂ ਕਈ ਵਾਰੀ ਬਿਮਾਰੀਆਂ ਲੱਭਦੇ ਰਹਿੰਦੇ ਹਾਂ, ਅਸਲੀ ਬਿਮਾਰੀ ਸਾਡੀ ਗਰਮੀ ਹੁੰਦੀ ਹੈ। ਸੋ ਇਹ ਸਾਰੇ ਕਾਰਨ ਦੇਖਣੇ ਆ ਤੇ ਇਹਨਾਂ ਦਾ ਹੱਲ ਕਰਨਾ ਹੈ। ਜੇ ਫਿਰ ਵੀ ਕੋਈ ਸਮੱਸਿਆ ਹੈ ਤਾਂ ਨੇੜੇ ਦਾ ਜਿਹੜਾ ਤੁਹਾਡਾ ਮਾਹਰ ਹੈਗਾ, ਪਸ਼ੂ ਪਾਲਣ ਵਿਭਾਗ ਦਾ ਮਾਹਰ ਹੈ, ਖੁਰਾਕੀ ਮਾਹਰ ਹੈ ਜਾਂ ਹੋਰ ਕੋਈ ਯੂਨੀਵਰਸਿਟੀ ਦਾ ਮਾਹਰ ਹੈ, ਉਹਦੇ ਨਾਲ ਸੰਪਰਕ ਕਰ ਸਕਦੇ ਹੋ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।